ਮਾਤਾ ਜੀ ਦੀ ਪੂਰੀ ਬਾਡੀ ਗਲੀ ਹੋਈ ਆ, ਸਰੀਰ ਸਾਰਾ ਸਕਿਨ ਪ੍ਰੋਬਲਮ ਹੋ ਗਈ ਕੋਈ। ਇੰਨੀ ਦਰਦ, ਇੰਨੀ ਤਕਲੀਫ ਮਾਤਾ ਕਿਵੇਂ ਝੱਲੀ ਜਾਂਦੀ ਸੀ ਵਿਚਾਰੀ। ਜਦੋਂ ਕੱਪੜੇ ਜੁੜ ਜਾਂਦੇ ਸੀ ਨਾਲ ਚੀਕਾਂ ਮਾਰਦੀ ਸੀ।
ਆ ਸਾਡੀ ਮਾਸੀ ਜੀ ਹੈ ਤੇ ਵਿਚਾਰਾ ਇਹਨਾਂ ਦਾ ਕੋਈ ਬੱਚਾ ਹੈ ਨਹੀਂ, ਇਹ ਬੇਸਹਾਰਾ ਹੈ ਤੇ ਹੈ ਬਜ਼ੁਰਗ ਆ। ਤੇ ਆ ਨਾ ਇਹਨਾਂ ਦੇ ਪਿੰਡੇ ਤੇ ਸਾਰੇ ਮਤਲਬ ਜ਼ਖਮ ਹੋ ਗਏ ਆ ਤੇ ਕੋਈ ਕਿਸੇ ਰਿਸ਼ਤੇਦਾਰ ਨੇ ਵੀ ਬਾਂਹ ਫੜੀ, ਕਿਸੇ ਨੇ ਵੀ ਨਹੀਂ ਫੜੀ। ਤੇ ਪਿੰਡ ਮੇਰਾ ਔਲਖ ਆ, ਮੈਂ ਊਧਮ ਸਿੰਘ ਮੈਂਬਰ ਸਾਬਕਾ। ਤੇ ਇਹਨਾਂ ਦਾ ਵੀ ਬੇਨਤੀ ਹੈ ਵੀ ਜਿਹੜੀ ਮਨੁੱਖਤਾ ਦੀ ਸੇਵਾ ਵਾਲੇ ਸਾਡੇ ਭਰਾ ਹੈ, ਉਹਨਾਂ ਨੂੰ ਬੇਨਤੀ ਕਰਦੀ ਹੈ ਵੀ ਉਹ ਉਹਨਾਂ ਦਾ ਇਲਾਜ ਕਰਾਇਆ ਜਾਵੇ ਇਹਨਾਂ ਵਿਚਾਰਿਆਂ ਦਾ। ਤੇ ਮਕਾਨ ਵੀ ਟੀਨਾਂ ਹੀ ਪਾਈਆਂ ਹੋਈਆਂ। ਇਹ ਮਾਤਾ ਕਾਫੀ ਟਾਈਮ ਤੋਂ ਬਿਮਾਰ ਆ ਵਿਚਾਰੀ, ਸਾਰਾ ਸਰੀਰ ਦਾ ਜ਼ਖਮਾਂ ਨਾਲ ਭਰਿਆ ਪਿਆ ਵੀ ਆ। ਤੇ ਆ ਇਹਨਾਂ ਦਾ ਵੀ ਬਾਹਰ ਆ ਤੇ ਥੱਲੇ ਕੋਈ ਫਰਸ਼ ਫੁਰਸ਼ ਵੀ ਹੈ ਨਹੀਂ, ਇੱਟਾਂ ਹੀ ਚਿਣੀਆਂ ਵਿਚਾਰਿਆਂ ਦੇ। ਤੇ ਤੁਹਾਨੂੰ ਬਾਹਰ ਦਾ ਵੀ ਇਹਨਾਂ ਦਾ ਦਿਖਾਉਣੇ ਆ ਵੀ ਕੋਈ ਕੰਧ ਨਹੀਂ, ਕੋਈ ਕੌਲਾ ਨਹੀਂ, ਗੇਟ ਨਹੀਂ। ਇਸ ਤਰ੍ਹਾਂ ਦਾ ਹੀ ਇਹਨਾਂ ਦਾ ਘਰ ਆ ਵਿਚਾਰਿਆਂ ਦਾ। ਤੇ ਕੋਈ ਨਹੀਂ ਮਜ਼ਦੂਰੀ ਕਰਨ ਵਾਲਾ ਵੀ ਹੈ ਨਹੀਂ, ਇਹ ਬਜ਼ੁਰਗ ਹੀ ਆ ਵਿਚਾਰਾ। ਤੇ ਆ ਇਸ ਤਰ੍ਹਾਂ ਦੀ ਆ ਕਿਸੇ ਨੇ ਇੱਕ ਰਸੋਈ ਪਾ ਕੇ ਦਿੱਤੀ ਸੀ ਇਹਨਾਂ ਨੂੰ। ਹਾਂਜੀ, ਆ ਇਹਦੇ ਘਰ ਦੀ ਸਥਿਤੀ ਆ ਜੀ।
ਹਾਂ ਬਾਈ, ਆਉਣਾ ਪਊ ਤਾਂ ਹੋ।
ਨਹੀਂ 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 ਬਾਈ, ਆਰਾਮ ਨਾਲ, ਆਰਾਮ ਨਾਲ।
ਬਾਈ ਆਇਓ ਕੰਮ।
ਚਲੋ ਅੱਗੇ ਖਿੱਚ ਕੇ ਮਾੜਾ ਖਿੱਚ ਲਓ ਵੀਰੇ ਹੋਰ।
ਇੱਕ ਮਿੰਟ।
ਹਾਂ, ਉਹਦੇ ਢੂਈ ਚੇੜ।
ਬਸ ਬਸ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਲਿਆ ਲਿਆ।
ਇਹਨਾਂ ਦਾ ਮਨਜੀਤ ਕੌਰ ਆ ਜੀ।
ਓਕੇ, ਇਹਨਾਂ ਨੂੰ ਕੀ ਪ੍ਰੋਬਲਮ ਹੋਈ, ਕਦੋਂ ਤੋਂ ਪ੍ਰੋਬਲਮ ਹੈ?
ਇਹਨਾਂ ਵੀਰੇ ਡੇਢ ਦੋ ਕੁ ਸਾਲ ਦੀ ਗੱਲ ਹੈ, ਇਹਦੇ ਨਾ ਮੂੰਹ 'ਚ ਛਾਲੇ ਹੋ ਗਏ ਸੀ। ਉਹ ਦਵਾਈਆਂ ਦਵਾਈਆਂ ਲੈਂਦੇ ਰਹੇ, ਮੁਕਤਸਰ ਤੋਂ ਵੀ ਲਈ ਜੀ, ਕੋਟਕਪੂਰ ਤੋਂ ਵੀ ਲਈ ਆ, ਫਿਰ ਜਿਹੜੇ ਆਮ ਡਾਕਟਰ ਆਪਣੇ ਪਿੰਡਾਂ ਦੇ ਵਿੱਚ ਉਹਨਾਂ ਤੋਂ ਵੀ ਲਈ ਆ ਜੀ। ਉਹਨਾਂ ਜ਼ਿਆਦਾ ਵਾਧੀ ਵਾਧੀ ਤੇ ਮਤਲਬ ਦਵਾਈ ਮੂੰਹ 'ਚੋਂ ਰਿਐਕਸ਼ਨ ਕਰਕੇ ਤੇ ਪਿੰਡੇ ਤੇ ਆ ਗਈ, ਸਾਰੇ ਸਰੀਰ ਤੇ ਆ ਗਈ ਤੇ ਜ਼ਖਮ ਹੋ ਗਏ, ਪਿੱਛੇ ਵੀ, ਅੱਗੇ ਵੀ, ਲੱਤਾਂ ਤੇ ਵੀ, ਮੂੰਹ ਤੇ ਵੀ, ਸਾਰਾ ਸਰੀਰ ਭਰ ਗਿਆ। ਇਹ ਸਕਿਨ ਤੋਂ ਹੀ ਜੀ, ਮਤਲਬ ਇਹ ਜੇ ਦਾਗ ਬਣ ਜਾਂਦੇ, ਫਾਲ ਕੇ ਬਣ ਕੇ ਨਾ ਪਾਣੀ ਭਰ ਜਾਂਦਾ ਸੀ, ਉਹਨਾਂ ਤੋਂ ਦਵਾਈ ਖਾਧੀ, ਜਿਹੜੇ ਮੂੰਹ ਦੇ ਛਾਲੇ ਸੀ ਉਹਨਾਂ ਤੋਂ ਦਵਾਈ ਖਾਧੀ। ਇਹ ਇਹਨਾਂ ਦੇ ਘਰ ਵਾਲੇ ਰਹਿਣਗੇ, ਹਸਬੈਂਡ ਰਹੇ ਭੈਣ ਜੀ, ਉਹਨਾਂ ਦੇ ਫਾਦਰ ਹੈ ਜੀ। Thank you sir, ਮਿਹਰਬਾਨੀ ਜੀ, ਹੈਲਪ ਵੱਧ ਤੋਂ ਵੱਧ ਕੀਤੀ ਜਾਵੇ। ਬੱਚਾ ਇਹਨਾਂ ਦੇ ਹੈ ਨਹੀਂ ਜੀ ਕੋਈ, ਬੇਸਹਾਰਾ ਵਿਚਾਰੇ। ਬਸ ਮੈਂ ਹੀ ਇਹਨਾਂ ਦੇ ਬੇਟਿਆਂ ਨੂੰ ਜੀ, ਬੇਟਾ ਹੀ ਮੇਰੇ, ਮੈਨੂੰ ਸਮਝ ਲਓ ਬਸ ਇਹਨਾਂ ਦਾ।
ਹੋਰ ਵੀਰੇ ਠੀਕ ਹੋ? ਮਰੀਜ਼ ਲੈ ਕੇ ਆਏ ਤੁਸੀਂ? ਹਾਂਜੀ। ਠੀਕ ਆ, ਹੋ ਗਈ ਦਾਖਲ ਬੇਬੇ? ਹਾਂਜੀ। ਠੀਕ ਹੈ ਜੀ। ਕਿੰਨੀ ਕੁ ਉਮਰ ਆ ਮਾਤਾ ਦੀ ਜੀ?
55 ਸਾਲ।
ਓਕੇ, ਕਿੰਨੇ ਕੁ ਟਾਈਮ ਤੋਂ ਇਹਨਾਂ ਨੂੰ ਸਕਿਨ ਦੀ ਪ੍ਰੋਬਲਮ ਆ?
ਇਹਨਾਂ ਦੀ ਪ੍ਰੋਬਲਮ ਹੈਗੀ ਸੀ ਜੀ 1.5 ਸਾਲ ਦੀ, ਪਹਿਲਾਂ ਸਿਰ ਤੋਂ ਸ਼ੁਰੂ ਹੋਇਆ ਸੀ। ਦਵਾਈਆਂ ਦੁਈਆਂ ਵਿਚਾਰੇ ਲੈਂਦੇ ਰਹੇ ਬਹੁਤ ਜ਼ਿਆਦਾ, ਕੋਈ ਫਰਕ ਨਹੀਂ ਪਿਆ। ਹੁਣ ਮਹੀਨੇ ਤੋਂ ਥੋੜ੍ਹਾ ਜ਼ਿਆਦਾ।
1.5 ਸਾਲ ਤੋਂ ਪਹਿਲਾਂ ਬਿਲਕੁਲ ਹੀ ਠੀਕ ਸੀ?
ਹਾਂ, ਨਾਰਮਲ ਸੀ ਜੀ ਪਹਿਲਾਂ ਸਿਰ 'ਚ।
ਮਾੜੀ ਮੋਟੀ ਸੀਗੀ ਸਿਰ 'ਚ ਪਹਿਲਾਂ ਤੋਂ?
ਹਾਂਜੀ, ਹੈਗੀ ਹੈਗੀ।
ਕਿੰਨੇ ਕੁ ਸਾਲਾਂ ਤੋਂ ਸੀ?
ਇਹ 1.5 ਸਾਲ ਤੋਂ।
ਨਹੀਂ, 1.5 ਸਾਲ ਤੋਂ ਪਹਿਲਾਂ ਜਮਾ ਹੀ ਨਹੀਂ ਸੀ?
ਨਹੀਂ, ਪਹਿਲਾਂ ਜਮਾਂ ਹੀ ਨਹੀਂ ਸੀ, ਪਹਿਲਾਂ ਠੀਕ ਸੀ ਬਿਲਕੁਲ।
ਠੀਕ ਆ। ਹੁਣ ਕੌਣ ਰੁਕੂਗਾ ਇੱਥੇ?
ਉਹਨਾਂ ਦੇ ਹਸਬੈਂਡ ਪਾਏ ਉੱਤੇ।
ਓਕੇ ਓਕੇ, ਠੀਕ ਆ। ਚਲੋ, ਪਰ ਬੱਚੇ ਇਹਨਾਂ ਦਾ ਕੋਈ ਦੋਨੇ ਹੀ?
ਹੈ ਨਹੀਂ ਬੇਸਾ।
ਓਕੇ, ਬੱਚਾ ਹੋਇਆ ਹੀ ਨਹੀਂ ਕੋਈ ਜਾਂ?
ਨਹੀਂ ਹੋਇਆ ਨਹੀਂ।
ਠੀਕ ਆ। ਤੁਸੀਂ ਪਿੰਡ ਚੋਂ ਹੋ ਬਾਈ?
ਹਾਂਜੀ, ਮੈਂ ਪਿੰਡ ਚੋਂ ਦਾ ਭਤੀਜਾ ਲੱਗਦਾ।
ਭਤੀਜਾ ਲੱਗਦਾ। ਤੁਸੀਂ ਮਾਤਾ ਜੀ? ਤੁਸੀਂ ਭੈਣ?
ਇਹ ਉਹਦੀ ਸਿਸਟਰ ਹੈ ਜੀ।
ਸਕੀ ਭੈਣ ਆ?
ਹਾਂ ਸਰ।
ਮਾਤਾ ਦੀ?
ਹਾਂਜੀ।
ਠੀਕ ਆ। ਤੁਸੀਂ ਵੀਰੇ?
ਮੈਂ ਗੱਡੀ ਲੈ ਕੇ ਗੱਡੀ ਤੇ ਲੈ ਕੇ ਆਇਆ।
ਇਹ ਗੱਡੀ ਲੈ ਕੇ ਆਏ। ਪਿੰਡ ਕਿਹੜਾ ਭਾਈ?
ਔਲਖ ਪਿੰਡ।
ਔਲਖ, ਜ਼ਿਲ੍ਹਾ ਫਰੀਦਕੋਟ।
ਹਾਂਜੀ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਆ। ਜ਼ਖਮ ਹੁਣ ਜਿਵੇਂ ਪੂਰੇ ਸਰੀਰ ਤੇ ਹੀ ਹੋ ਗਏ ਸੀ, ਹੈ ਨਾ?
ਹਾਂਜੀ, ਹੋਰ
ਓਕੇ। ਜਿਹੜੀ ਉਹ ਦਵਾਈ ਜੀ ਲਾਉਂਦੇ ਸੀ ਉੱਤੇ ਚਿੱਟੀ ਚਿੱਟੀ ਜੀ ਉਹ ਕਰੀਮ, ਉਹ ਕੀ ਲਾਉਂਦੇ, ਮਿੱਟੀ ਜੀ?
ਉਹਨਾਂ ਜੀ ਇੱਥੋਂ ਕੋਈ ਨਾ ਇੱਥੋਂ ਜੈਤੋ ਤੋਂ ਸੀ ਜੀ, ਕੋਈ ਦੇਸੀ ਦਵਾਈ ਦਿੰਦਾ ਸੀ।
ਹੂੰ
ਉਹ ਅਸੀਂ ਦਵਾਈ ਲਾ ਕੇ ਤੇ ਮੁੜ ਕੇ ਨਾ ਉਹਨੇ ਦੱਸਿਆ ਸੀ ਵੀ ਖੋਪੇ ਦਾ ਤੇਲ ਲਾਓ।
ਹੂੰ
ਖੋਪੇ ਤੇਲ ਹੀ ਲਿਆ ਕੇ ਰੱਖਿਆ ਸੀ ਉਹ, ਪਰ ਸਾਰੇ ਸਰੀਰ ਤੇ ਮਲਦਾ ਸੀ।
ਉਹਦੇ ਨਾਲ ਫਰਕ ਪਿਆ ਕੁਛ?
ਨਹੀਂ, ਫਰਕ ਤਾਂ ਇੰਨਾ ਨਹੀਂ ਪਿਆ ਜੀ। ਹੁਣ ਕਿ ਜਿਹੜੇ ਮੂੰਹ ਤੇ ਜ਼ਖਮ ਸੀ ਉਹਦੇ ਨਾਲ ਖਰੇੜ ਜਿਹੀ ਆ ਗਈ।
ਹੂੰ।
ਉਹ ਕਿਸੇ ਨੂੰ ਦੱਸਿਆ ਸੀ ਜੀ, ਵੈਦ ਕੋਲੇ ਗਏ ਸੀ ਉੱਥੋਂ, ਉਹਨੇ ਕੋਈ ਦਿੱਤੀ ਸੀ ਦਵਾਈ ਪੀਣ ਨੂੰ ਦਿੱਤੀ ਸੀ ਸੀਸੀਆਂ, ਉਹ ਵੀ ਪੀਂਦੀ ਸੀ ਜੀ, ਪਰ ਉਹ ਗੱਲ ਬਣੀ ਨਹੀਂ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਆ ਪਿੱਛੇ ਢੂਈ ਦੇ ਲਾਗੇ ਲਾਗੇ ਇੱਥੇ ਜ਼ਖਮ ਹੋ ਗਏ, ਸਾਰਾ ਸਰੀਰ ਜਾਣੀ ਕਿ ਜ਼ਖਮ ਨਾਲ ਭਰ ਗਿਆ।
ਹੁਣ ਤਾਂ ਜੀ ਮੌਸਮ ਬਦਲ ਰਿਹਾ, ਗਰਮੀ ਆਉਣੀ, ਗਰਮੀ ਤਾਂ ਬੜਾ ਜ਼ਿਆਦਾ ਵੱਧ ਜਾਣਾ ਕੰਮ।
ਬੜਾ ਜ਼ਿਆਦਾ ਵੱਧ ਜਾਣਾ। ਹਾਂਜੀ ਹਾਂ,
ਨਹੀਂ, ਕੋਈ ਗੱਲ ਨਹੀਂ, waheguru ਕਿਰਪਾ ਕਰਨਗੇ, ਠੀਕ ਹੋ ਜਾਣਾ ਮਾਤਾ ਨੇ।
ਸ਼ੁਕਰ ਧੰਨ ਮਾਲਕ।
ਸਾਡੇ ਕੋਲੇ ਇਸ ਤਰ੍ਹਾਂ ਦੇ ਕਈ ਪੇਸ਼ੈਂਟ ਪਹਿਲਾਂ ਵੀ ਆਏ ਆ ਤੇ ਅਸੀਂ ਡਾਕਟਰ ਨਾਲ ਗੱਲ ਕਰਕੇ ਹੀ ਬੁਲਾਇਆ ਤੁਹਾਨੂੰ ਤਾਂ ਹੀ।
ਠੀਕ ਹੈ, ਠੀਕ ਹੈ।
ਬਾਕੀ ਦੇਖੋ, ਬਾਕੀ ਤਾਂ ਕਰਮਾਂ ਦੀ ਗੱਲ ਆ ਨਾ, ਮਹਾਰਾਜ ਨੇ ਜਿੰਨੇ ਸਵਾਸ ਲਿਖੇ ਆ ਉਨੇ ਪੂਰੇ ਕਰਨੇ ਆ ਬੰਦੇ ਨੇ, ਹਨਾ।
ਹਾਂਜੀ, ਬਾਕੀ ਇਹਦਾ ਪਰਮਾਤਮਾ ਜੀ। ਹਾਂਜੀ, ਇਹ ਤਾਂ ਗੱਲ ਬਿਲਕੁਲ ਜੀ, ਬਿਲਕੁਲ।
ਗੁਰੂ ਕਿਰਪਾ ਕਰੇ, ਸਾਡੀ ਕੋਸ਼ਿਸ਼ ਹੋਊਗੀ ਵੀ ਉਹ ਠੀਕ ਹੋ ਕੇ ਆਪਦਾ ਜੀਵਨ ਬਤੀਤ ਕਰੇ।
ਹਾਂਜੀ, ਠੀਕ ਹੈ, 7 ਵਜੇ।
ਬਾਕੀ ਜੋ ਮਹਾਰਾਜ ਨੂੰ ਮਨਜ਼ੂਰ ਸੱਚੇ ਪਾਤਸ਼ਾਹ।
ਹਾਂ, ਬਾਕੀ ਤਾਂ ਪਰਮਾਤਮਾ ਦਾ ਹੱਥ ਬਿਲਕੁਲ ਜੀ।
ਹਾਂ, ਚਲੋ।
ਆਪਾਂ ਚਲੋ ਬੰਦਾ ਤਾਂ ਕੌਣ ਆ, ਪਰਮਾਤਮਾ।
ਤੁਹਾਡਾ ਕੀ ਨਾਮ ਵੀਰੇ?
ਮੇਰਾ ਨਾਮ ਊਧਮ ਸਿੰਘ ਹੈ।
ਊਧਮ ਸਿੰਘ। ਤੁਹਾਡਾ ਭੈਣੇ?
ਬਲਜਿੰਦਰ।
ਬਲਜਿੰਦਰ।
ਹਾਂਜੀ।
ਬਲਜਿੰਦਰ, ਠੀਕ ਹੈ, ਚਲੋ।
ਬਲਜਿੰਦਰ ਕੌਰ,
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਪਿੰਡ ਔਲਖ, ਜ਼ਿਲ੍ਹਾ ਫਰੀਦਕੋਟ, ਉੱਥੋਂ ਮਾਤਾ ਜੀ ਨੂੰ ਲੈ ਕੇ ਆਏ ਨੇ ਵੀਰੇ ਹੁਣੀ।
ਫਰੀਦਕੋਟ।
ਮਾਤਾ ਜੀ ਦੀ ਪੂਰੀ ਬਾਡੀ ਗਲੀ ਹੋਈ ਆ, ਸਰੀਰ ਸਾਰਾ ਸਕਿਨ ਪ੍ਰੋਬਲਮ ਹੋ ਗਈ, ਕੋਈ ਪਤਾ ਨਹੀਂ ਇੰਨੀ ਦਰਦ, ਇੰਨੀ ਤਕਲੀਫ ਮਾਤਾ ਕਿਵੇਂ ਝੱਲੀ ਜਾਂਦੀ ਸੀ ਵਿਚਾਰੀ। 1.5 ਸਾਲ ਹੋ ਗਿਆ, ਘਰ 'ਚ ਗਰੀਬੀ ਇੰਨੀ ਆ ਵੀ ਰੋਟੀ ਮਸਾਂ ਪੱਕਦੀ ਹੈ, ਕਮਾਈ ਦਾ ਤਾਂ ਕੋਈ ਸਾਧਨ ਨਹੀਂ। ਦੋਨੇ ਬਜ਼ੁਰਗ ਹੀ ਨੇ ਘਰੇ, ਬਾਪੂ ਤੇ ਬੇਬੇ, ਬੱਚਾ ਕੋਈ ਹੈ ਨਹੀਂ।
ਤੇ ਕੋਈ ਹੋਰ ਹੈ ਨਹੀਂ ਜਿਹੜਾ ਇੰਨੇ ਜੋਗਾ ਹੋਵੇ ਉਹਨਾਂ ਦੀ ਬਾਂਹ ਫੜ ਸਕੇ। ਦੇਸੀ ਦਵਾਈ ਦਵੂਈ ਇੱਧਰੋਂ ਉੱਧਰੋਂ ਕਰਕੇ ਲਈ, ਉਹਦੇ ਨਾਲ ਸਾਰਦੇ ਸੀ, ਪਰ ਹਾਲਾਤ ਬਦ ਤੋਂ ਬਦਤਰ ਹੁੰਦੇ ਜਾਂਦੇ ਸੀ। ਪੂਰਾ ਸਰੀਰ ਪਿੱਛਿਓਂ ਬੈਕ ਸਾਈਡ ਸਾਰੀ ਗਲ ਗਈ ਸੀ ਮਾਤਾ ਦੀ। ਤਾਂ ਫਿਰ ਸਾਨੂੰ ਵੀਡੀਓ ਬਣਾ ਕੇ ਭੇਜੀ, ਤੁਸੀਂ ਭੇਜੀ ਸੀ ਵੀਡੀਓ ਸਾਨੂੰ?
ਹਾਂਜੀ, ਮੈਂ ਭੇਜੀ।
ਊਧਮ ਸਿੰਘ ਨੇ ਫਿਰ ਸਾਡੇ ਨਾਲ ਸਾਂਝੀ ਕੀਤੀ। ਇਹ ਵੀਰਾ ਭਤੀਜਾ ਵਾ ਉਹਨਾਂ ਦਾ, ਤੇ ਇਹ ਵੀਡੀਓ ਬਣਾ ਕੇ ਭੇਜੀ। ਦੱਸਿਆ ਇਹਨਾਂ ਨੇ ਵੀ ਇਸ ਤਰ੍ਹਾਂ ਮਾਤਾ ਪਈ ਆ ਘਰ ਦੇ ਵਿੱਚ, ਬਾਪੂ ਤੇ ਬਜ਼ੁਰਗ ਤੇ ਮਾਤਾ ਹੀ ਆ, ਹੋਰ ਕੋਈ ਹੈ ਨਹੀਂ ਘਰ 'ਚ, ਕੋਈ ਕਮਾਈ ਦਾ ਸਾਧਨ ਵੀ ਹੈ ਨਹੀਂ। ਤਾਂ ਫਿਰ ਅਸੀਂ ਆਪਣੇ ਡਾਕਟਰ ਸਕਿਨ ਵਾਲੇ ਆ ਸਾਡੇ ਜੋਸ਼ੀ ਸਾਹਿਬ, ਉਹਨਾਂ ਨਾਲ ਗੱਲ ਕੀਤੀ, ਤਾਂ ਉਹਨਾਂ ਨੇ ਫਿਰ ਸਾਰਾ ਦੇਖ ਕੇ ਸਾਨੂੰ ਕਿਹਾ ਵੀ ਤੁਸੀਂ ਬੁਲਾਓ ਪੇਸ਼ੈਂਟ ਨੂੰ, ਕੋਈ ਨਾ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਉਹਦੀ ਜ਼ਿੰਦਗੀ ਬਚ ਸਕੇ, ਕਿਉਂਕਿ ਮਾਤਾ ਦੀ ਤਕਲੀਫ ਝੱਲੀ ਨਹੀਂ ਜਾਂਦੀ ਸੀ। ਜਦੋਂ ਕੱਪੜੇ ਜੁੜ ਜਾਂਦੇ ਸੀ ਨਾਲ ਚੀਕਾਂ ਮਾਰਦੀ, ਫੇਰ ਸ਼ਾਮ ਉਹਦੇ ਦਵਾਈ ਲਾਉਂਦੇ ਸੀ, ਤੇ ਇੰਨਾ ਦਰਦ, ਇੰਨੀ ਤਕਲੀਫ ਝੱਲਦੀ ਸੀ ਮਾਤਾ। ਤੁਸੀਂ ਵੀ ਦੇਖੋ ਵੀਡੀਓ ਦੇ ਵਿੱਚ ਕੀ ਹਾਲਤ ਆ ਮਾਤਾ ਦੀ। ਪਰ ਅੱਜ ਮਾਤਾ ਜੀ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ supneya da ghar 'ਚ ਪਹੁੰਚ ਗਿਆ। ਅਰਦਾਸ ਕਰਿਓ ਮਾਤਾ ਜੀ ਤਕੜੇ ਹੋ ਕੇ ਤੰਦਰੁਸਤ ਹੋ ਕੇ ਜਾਣ ਘਰੋਂ। ਕੀ ਨਾਮ ਆ ਮਾਤਾ ਜੀ ਦਾ ਜੀ?
ਮਨਜੀਤ ਕੌਰ।
ਮਨਜੀਤ ਕੌਰ ਮਾਤਾ ਜੀ ਦਾ ਨਾਮ। ਬਾਪੂ ਜੀ ਦਾ?
ਬਾਵਾ ਸਿੰਘ।
ਬਾਵਾ ਸਿੰਘ।
ਬਾਵਾ ਸਿੰਘ।
ਬਾਵਾ ਸਿੰਘ ਤੇ ਮਨਜੀਤ ਕੌਰ ਦੋਨੋਂ ਜੀਵਨ ਸਾਥੀ ਇੱਕ ਦੂਜੇ ਦੇ। ਚਲੋ ਜਿੱਦਾਂ ਵੀ ਠੀਕ ਆ, ਮਹਾਰਾਜ ਨੇ ਬੱਚਿਆਂ ਦੀ ਦਾਤ ਨਹੀਂ ਬਖਸ਼ੀ, ਪਰ ਆਪਣਾ ਜੀਵਨ ਤੰਦਰੁਸਤੀ ਤੇ ਖੁਸ਼ੀਆਂ ਨਾਲ ਬਤੀਤ ਕਰਨ, ਅਰਦਾਸ ਕਰਿਓ ਸਾਰੇ ਜਾਣੇ। ਧੰਨਵਾਦ ਬਾਈ ਤੁਹਾਡਾ, ਤੁਸੀਂ ਇੱਥੇ ਆਏ ਹੋ। ਚਲੋ ਸਾਡੀ ਜਿੰਨੀ ਕੁ ਡਿਊਟੀ ਲੱਗੀ ਆ ਅਸੀਂ ਜ਼ਰੂਰ ਨਿਭਾਵਾਂਗੇ।
ਸਤਿ
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru.